ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਆਜੋ ਤੁਹਾਨੂੰ ਦਿਖਾਉਂਦੇ ਹਾਂ ਚਿੜੀਆ ਘਰ ਅਮਰੀਕਾ ਦੇ ਵਿੱਚ ਕੋਲੰਬਸ, ਓਹਾਇਓ। ਓਹਾਇਓ ਦੀ ਰਾਜਧਾਨੀ ਆ ਕੋਲੰਬਸ, ਉੱਥੋਂ ਦਾ ਚਿੜੀਆ ਘਰ। ਆਜੋ ਦਿਖਾਉਂਦੇ ਹਾਂ। ਆਹ ਬਣਾਇਆ ਹੋਇਆ ਸੱਪਾਂ ਵਾਲੇ ਏਰੀਏ ਤੋਂ ਪਹਿਲਾਂ। ਦੇਖੀ ਚੱਲਿਓ, ਜਿਵੇਂ ਜਿਵੇਂ ਆਪਾਂ ਲੰਘਦੇ ਹੋਏ ਜਿੱਥੋਂ ਜਿੱਥੋਂ ਦੀ ਲੰਘੇ ਹਾਂ, ਵੀਡੀਓ ਬਣਾਈ ਚੱਲੇ ਹਾਂ ਤੇ ਤੁਹਾਨੂੰ ਦਿਖਾਈ ਜਾਵਾਂਗੇ। ਤੇ ਦੇਖੀ ਚੱਲਿਓ ਜਾਨਵਰ ਤੁਸੀਂ। ਅੱਗੇ ਬਹੁਤ ਹੋਰ ਵੀ ਜਾਨਵਰ ਆਉਣਗੇ, ਬਹੁਤ ਤਰ੍ਹਾਂ ਦੇ ਜਾਨਵਰ। ਦੇਖੋ ਤੁਸੀਂ ਕੱਛੂ, ਬਹੁਤਿਆਂ ਦੇ ਤਾਂ ਨਾਮ ਨਹੀਂ ਪਤਾ ਹੈਗੇ। ਜਿਹੋ ਜਿਹੇ ਵਾਤਾਵਰਨ 'ਚ ਰਹਿੰਦੇ ਨੇ, ਜਿਹੋ ਜਿਹਾ ਤਾਪਮਾਨ ਇਹਨਾਂ ਨੂੰ ਚਾਹੀਦਾ, ਉਹੋ ਜਿਹਾ ਤਾਪਮਾਨ, ਉਹੋ ਜਿਹਾ ਵਾਤਾਵਰਨ, ਓਨੀ ਕੁ ਲਾਈਟ, ਸਾਰਾ ਕੁਛ ਇਹਨਾਂ ਨੂੰ ਪ੍ਰਬੰਧ ਕਰਕੇ ਰੱਖਿਆ ਹੋਇਆ। ਹੁਣ ਤਾਂ ਚਲੋ ਗਰਮੀ ਦਾ ਮੌਸਮ ਆ, ਇੱਥੇ ਠੀਕ ਆ ਮੌਸਮ, ਅਤੇ ਥੋੜ੍ਹੀ ਜਿਹੀ ਗਰਮੀ ਆ, ਬਹੁਤੀ ਗਰਮੀ ਨਹੀਂ ਕਹਿ ਸਕਦੇ, ਹਲਕੀ ਜਿਹੀ ਗਰਮੀ ਆ। ਅਤੇ ਠੰਡ ਕਾਫੀ ਹੁੰਦੀ ਆ। ਸੋ ਇਸ ਕਰਕੇ ਇੱਥੇ ਤਾਪਮਾਨ ਦਾ ਪੂਰਾ ਪ੍ਰਬੰਧ ਕੀਤਾ ਹੋਇਆ। ਜਿਹੋ ਜਿਹੇ ਤਾਪਮਾਨ ਦੀ ਇਹਨਾਂ ਨੂੰ ਲੋੜ ਆ, ਉਹੋ ਜਿਹਾ ਤਾਪਮਾਨ ਦਿੱਤਾ ਹੋਇਆ ਸਾਰੇ ਜਾਨਵਰਾਂ ਨੂੰ। ਅੱਗੇ ਹੋਰ ਬਹੁਤ ਜਾਨਵਰ, 20 ਮਿੰਟ ਦੀ ਵੀਡੀਓ ਆ, ਦੇਖੀ ਚੱਲਿਓ। ਤੁਰਦੇ ਫਿਰਦੇ ਕੰਮ ਧੰਦਾ ਵੀ ਕਰੀਦਾ ਅਤੇ ਜਦੋਂ ਛੁੱਟੀ ਦਾ ਸਮਾਂ ਹੁੰਦਾ ਕਿਤੇ ਨੇੜੇ ਤੇੜੇ ਘੁੰਮਣ ਵੀ ਜਾ ਆਈਦਾ ਅਤੇ ਵੀਡੀਓ ਬਣਾ ਲਈਦੀ ਆ, ਤੁਹਾਡੇ ਨਾਲ ਸਾਂਝ ਪਾ ਦਿੰਦੇ ਹਾਂ। ਦੇਖੋ ਤੁਸੀਂ ਜਾਨਵਰ, ਕੱਛੂ ਕੁੰਮੇ ਬਹੁਤ ਤਰ੍ਹਾਂ ਦੇ ਨੇ, ਅੱਡੋ ਅੱਡ ਦੇਸਾਂ ਤੋਂ ਇਕੱਠੇ ਕਰਕੇ ਜਿਹੋ ਜਿਹੇ ਵਾਤਾਵਰਨ ਦੀ ਲੋੜ ਆ ਉਹੋ ਜਿਹਾ ਵਾਤਾਵਰਨ ਆ। ਛੋਟੇ ਛੋਟੇ ਮਗਰਮੱਛ ਨੇ, ਇਹ ਬਹੁਤੇ ਵੱਡੇ ਨਹੀਂ ਹੁੰਦੇ, ਬਸ ਐਡੇ ਕੁ ਹੀ ਰਹਿੰਦੇ ਨੇ ਇਹ। ਆਹ ਵੀ ਇੱਕ ਕੱਛੂ ਜਿਹਾ, ਸਾਰੇ ਸੀਸੇ ਦੇ ਵਿੱਚ ਰੱਖੇ ਹੋਏ ਨੇ ਅੰਦਰ। ਬਾਕੀ ਦੇਖੀ ਚੱਲਿਓ, ਹੋਰ ਵੀ ਬਹੁਤ ਤਰ੍ਹਾਂ ਦੇ ਜਾਨਵਰ ਨੇ, ਸਾਰੇ ਹੀ ਇਸ ਵੀਡੀਓ 'ਚ ਦਿਖਾਵਾਂਗੇ ਆਪਾਂ ਤੁਹਾਨੂੰ। ਅਸੀਂ ਸ਼ੁਰੂ ਇੱਧਰੋਂ ਕਰ ਲਿਆ, ਜ਼ਿਆਦਾਤਰ ਲੋਕ ਦੂਜੇ ਪਾਸਿਓਂ ਸ਼ੁਰੂ ਕਰਦੇ ਆ। ਕਾਫੀ ਵੱਡਾ ਬਣਿਆ ਹੋਇਆ, ਪੂਰਾ ਦੇਖਣ ਨੂੰ ਤੁਰਨ ਫਿਰਨ ਨੂੰ ਲੱਗ ਜਾਂਦੇ ਨੇ 3-4 ਘੰਟੇ। ਜਿਵੇਂ ਆਪਣੇ ਚੰਡੀਗੜ੍ਹ ਛੱਤਬੀੜ ਵਾਲਾ ਚਿੜੀਆ ਘਰ ਵੀ ਬਣਿਆ ਹੋਇਆ, ਬਹੁਤ ਵਧੀਆ ਉਹ ਵੀ। ਆਹ ਏਰੀਆ ਆ ਗਿਆ ਆਈਸਲੈਂਡ ਕਹਿੰਦੇ ਆ। ਆਈਸਲੈਂਡ 'ਚ ਜਿਹੜੇ ਜਾਨਵਰ ਪਾਏ ਜਾਂਦੇ ਆ ਪਾਣੀ ਦੇ ਵਿੱਚ। ਸੀਸੇ ਵਿੱਚ ਦੀ ਫਿਰਦੀਆਂ ਦੀਂਹਦੀਆਂ ਨੇ ਮੱਛੀਆਂ। ਹੁਣ ਦੇਖੋ ਕਿੱਡੀਆਂ ਕਿੱਡੀਆਂ ਵੇਲ ਮੱਛੀਆਂ ਜਿਹੀਆਂ ਪਈਆਂ ਨੇ। ਇੱਧਰ ਹਾਥੀ ਮੇਰਾ ਸਾਥੀ। ਹਾਥੀ ਵੀ ਇੱਥੇ ਕਈ ਤਰ੍ਹਾਂ ਦੇ ਨੇ, ਅੱਡੋ ਅੱਡ ਦੇਸਾਂ ਚੋਂ ਆਏ ਹੋਏ। ਇਹਨੂੰ ਲਾਲ ਪੈਂਡਾ ਕਹਿੰਦੇ ਆ, ਰੈੱਡ ਪੈਂਡਾ। ਜਿਹੋ ਜਿਹੇ ਮਾਹੌਲ 'ਚ ਇਹ ਜਾਨਵਰ ਰਹਿ ਕੇ ਖੁਸ਼ ਨੇ, ਬਸ ਉਹੋ ਜਿਹਾ ਮਾਹੌਲ ਜਿਹਾ ਬਣਾ ਕੇ ਇਹਨਾਂ ਨੂੰ ਰੱਖਿਆ ਹੋਇਆ। ਉੱਪਰ ਬੈਠੇ ਨੇ ਜਾਨਵਰ ਕੁਛ।
ਟਾਈਗਰ ਬੈਠਾ, ਬਾਘ। ਆਪਾਂ ਬਸ ਵੀਡੀਓ ਬਣਾ ਕੇ ਤੁਹਾਨੂੰ ਦਿਖਾਤੀ ਆ, ਡਿਸਕਵਰੀ ਵਾਲਿਆਂ ਵਾਂਗੂ ਭਾਈ ਦੱਸਣਾ ਤਾਂ ਨਹੀਂ ਆਉਂਦਾ ਸਾਨੂੰ, ਨਾ ਹੀ ਇੰਨਾ ਟਾਈਮ ਹੁੰਦਾ ਪੜ੍ਹਨ ਦਾ ਵੀ। ਇੱਥੇ ਲਿਖਿਆ ਵਾ ਜ਼ਰੂਰ ਹੁੰਦਾ ਹਰੇਕ ਜਾਨਵਰ ਬਾਰੇ, ਸਾਰੀ ਉਹਦੀ ਹਿਸਟਰੀ ਲਿਖੀ ਹੁੰਦੀ ਆ। ਇਹ ਬਘਿਆੜ ਆ। ਬੱਤਕਾਂ, ਇਹਨਾਂ ਨੂੰ ਇਹ ਮੈਂਗੋ ਕਹਿੰਦੇ ਨੇ, ਦੇਖਣ ਨੂੰ ਲੱਗਦੇ ਵੀ ਅੰਬ ਜਿਹੇ ਹੀ ਨੇ। ਇੱਕ ਆਹ ਪਿਆ ਮਗਰਮੱਛ ਮੌਜ ਨਾਲ। ਇਹਦੀ ਫੋਟੋ ਆਉਂਦੀ ਹੁੰਦੀ ਸੀ ਪਹਿਲਾਂ ਕੈਲਵੀਨੇਟਰ ਫਰਿੱਜ ਦੇ ਉੱਤੇ। ਆਹ ਆਸਟ੍ਰੇਲੀਆ ਵਾਲੇ ਕੈਂਗਰੂ, ਪੰਜਾਬੀ 'ਚ ਆਪਾਂ ਕੰਗਾਰੂ ਕਹਿ ਦਿੰਦੇ ਹਾਂ। ਆਹ ਵੀ ਆਸਟ੍ਰੇਲੀਆ ਦਾ ਹੀ ਆ ਜਾਨਵਰ। ਆਹ ਦੇਖ ਲਓ ਗੋਰਿੱਲੇ ਉਰੀ ਫਿਰਦੇ। ਵੈਸੇ ਤਾਂ ਜਿਹੜੇ ਜਾਨਵਰ ਐਂ ਰੱਖੇ ਹੋਏ ਨੇ ਕੈਦ ਆ ਇਹਨਾਂ ਵਾਸਤੇ, ਪਰ ਵਿਗਿਆਨਿਕ ਤਰੀਕੇ ਨਾਲ ਦੇਖੀਏ ਤਾਂ ਇਹਨਾਂ ਦੀ ਉਮਰ ਵੱਧ ਜਾਂਦੀ ਹੈ। ਜੰਗਲਾਂ ਦੇ ਵਿੱਚ ਇਹ ਬਹੁਤਾ ਲੰਬਾ ਨਹੀਂ ਜਿਉਂਦੇ, ਪਰ ਐਂ ਰੱਖੇ ਹੋਏ ਇਹਨਾਂ ਦੀ ਦੇਖ ਰੇਖ ਹੁੰਦੀ ਹੈ ਅਤੇ ਇਹ ਜ਼ਿਆਦਾ ਲੰਬਾ ਕੱਟ ਜਾਂਦੇ ਨੇ। ਆਹ ਵੀ ਦੇਖੋ ਤੁਸੀਂ, ਐਂ ਲੱਗਦਾ ਨਾ ਇਹ ਵੀ ਇੱਕ ਪਾਣੀ 'ਚ ਰਹਿਣ ਵਾਲਾ ਜਾਨਵਰ ਆ। ਆਹ ਦੇਖੋ, ਇਹਨੂੰ ਵੀ ਬਾਂਦਰ ਕਹਿੰਦੇ ਨੇ, ਛੋਟਾ ਜਿਹਾ ਬਾਂਦਰ ਆ ਇਹ, ਲਿਖਿਆ ਤਾਂ ਮੰਕੀ ਹੋਇਆ।
ਜਿਹੋ ਜਿਹਾ ਤਾਪਮਾਨ, ਜਿਹੋ ਜਿਹਾ ਚਾਨਣ ਹਨੇਰਾ ਪਸੰਦ ਕਰਦੇ ਨੇ, ਉਹੋ ਜਿਹੇ ਹਿਸਾਬ ਨਾਲ ਜਾਨਵਰ ਰੱਖੇ ਹੋਏ ਨੇ। ਆਹ ਵੀ ਦੇਖੋ ਐਨ। ਵੈਸੇ ਤਾਂ ਅਸੀਂ ਓਹਾਇਓ 'ਚ ਰਹਿੰਦੇ ਹਾਂ। ਓਹਾਇਓ ਦੇ ਵਿੱਚ ਬਹੁਤ ਰੰਗਾਂ ਦੀਆਂ ਜਿਹੜੀਆਂ ਚਿੜੀਆਂ ਨੇ, ਬਹੁਤ ਸੋਹਣੇ ਸੋਹਣੇ ਰੰਗਾਂ ਦੀਆਂ ਚਿੜੀਆਂ ਨੇ। ਪਰ ਇੱਥੇ ਚਿੜੀਆ ਘਰ 'ਚ ਤਾਂ ਫਿਰ ਤੁਹਾਨੂੰ ਪਤਾ ਕਲੈਕਸ਼ਨ ਕਰੀ ਵੀ ਹੁੰਦੀ ਹੈ। ਡਿਸਕਵਰੀ 'ਤੇ ਦੇਖਦੇ ਹੁੰਦੇ ਸੀ ਇਹੋ ਜਿਹੇ ਬਾਂਦਰ ਕਦੇ। ਦੇਖੋ ਐਨ ਕੁਦਰਤ ਦੀ ਕਲਾਕਾਰੀ ਹੈ ਨਾ, ਕੁਦਰਤ ਦਾ ਰੰਗ। ਦੇਖੋ ਬੈਠਾ ਮੌਜ ਨਾਲ। ਬਸ ਇੱਥੇ ਪਿੰਜਰੇ 'ਚ ਹੀ ਇਹਨਾਂ ਦੀ ਜ਼ਿੰਦਗੀ ਲੰਘ ਜਾਣੀ ਹੈ, ਪਰ ਸਹੂਲਤਾਂ ਇਹਨਾਂ ਨੂੰ ਬਹੁਤ ਨੇ। ਜਿਹੋ ਜਿਹਾ ਕੁਛ ਇਹ ਪਸੰਦ ਕਰਦੇ ਨੇ, ਖਾਣ ਪੀਣ ਦਾ ਪ੍ਰਬੰਧ ਸਾਰਾ ਕੁਛ ਇਹਨਾਂ ਨੂੰ ਕੀਤਾ ਹੋਇਆ। ਆਹ ਵੀ ਦੇਖੋ ਤੁਸੀਂ, ਇੱਕ ਬਾਂਦਰਾਂ ਦੀ ਕਿਸਮ ਆ ਕੋਈ।
ਦੇਖੋ ਜਾਨਵਰ ਤੁਸੀਂ ਕਿੰਨੇ ਸੋਹਣੇ ਰੰਗ ਭਰੇ ਹੋਏ ਕੁਦਰਤ ਦੇ। ਇਹ ਤਾਂ ਬੁੜਾ ਜਿਹਾ ਹੀ ਹਾਥੀ ਆ ਕੋਈ। ਇਦੋਂ ਅੱਗੇ ਆਉਣਗੇ ਵੀਡੀਓ 'ਚ, ਦਿਖਾਉਂਦੇ ਆ ਤੁਹਾਨੂੰ ਉਹ ਵੀ। ਹਾਥੀਆਂ ਦੇ ਰਹਿਣ ਨੂੰ ਅੰਦਰ ਪ੍ਰਬੰਧ ਬਹੁਤ ਵਧੀਆ ਕੀਤਾ ਵਾ ਤੇ ਬਾਹਰਲੇ ਪਾਸੇ ਘੁੰਮਣ ਨੂੰ ਪੱਥਰ ਪੁੱਥਰ ਜੇ ਐਨ ਰੱਖ ਕੇ ਪਹਾੜਾਂ ਜਿਹੇ ਵਾਲਾ ਮਾਹੌਲ ਬਣਾਇਆ ਵਾ ਪੂਰਾ। ਪਾਣੀ ਪੂਣੀ ਜਿਹਾ ਡਿੱਗਦਾ ਕਰਿਆ ਹੋਇਆ ਤਾਹਾਂ ਤੋਂ ਐਨ। ਅੱਜ ਮੈਂ ਫਿਲਮਾਂ 'ਚ ਨਹੀਂ ਦਿਖਾਉਂਦੇ ਹੁੰਦੇ ਕਈ ਵਾਰੀ ਪੁਰਾਣੀਆਂ ਥਾਵਾਂ ਜੀਆਂ ਉਵੇਂ ਜੀ। ਆਹ ਦੇਖੋ ਲਮਕਦੇ ਚਮਗਿੱਦੜ, ਕਾਫੀ ਕਾਫੀ ਵੱਡੇ ਨੇ ਇਹ। ਤੇ ਆਹ ਦੇਖੋ ਕੱਛੂ ਕੁੰਮੇ, ਇਹ ਪਾਣੀ ਤੋਂ ਬਗੈਰ ਹੀ ਰਹਿੰਦੇ ਨੇ। ਆਹ ਤਾਂ ਉਹੀ ਬਣਾਇਆ ਹੋਇਆ ਡਰੈਗਨ ਜਾਂ ਇੱਕ। ਇਹ ਵੀ ਮਾਸਾਹਾਰੀ ਜਾਨਵਰ ਆ ਕੋਈ, ਬਿੱਲੀ ਦੀ ਕਿਸਮ ਚੋਂ। ਇਹ ਹੈਗਾ ਭਾਈ ਆਸਟ੍ਰੇਲੀਅਨ, ਨਾਂ ਨਹੀਂ ਇਹਦਾ ਪਤਾ, ਪਰ ਇਹ ਆਸਟ੍ਰੇਲੀਆ ਦਾ ਜਾਨਵਰ ਆ।
ਆਹ ਵੀ ਆਸਟ੍ਰੇਲੀਆ ਦਾ ਜਾਨਵਰ ਦੱਸਿਆ ਗਿਆ। ਇੱਥੇ ਜਾਣੀ ਕਿ ਐ ਨਹੀਂ ਹੈਗਾ ਵੀ ਆਪਾਂ ਕਿਸੇ ਦੀ ਵੀ ਵੀਡੀਓ ਬਣਾ ਕੇ ਵਿੱਚ ਪਾ ਦਈਏ। ਕਿਸੇ ਦੀ ਵੀਡੀਓ ਨਹੀਂ ਤੁਸੀਂ ਬਣਾ ਸਕਦੇ। ਇਹ ਬਹੁਤ ਇਹਨਾਂ ਦਾ ਸਖਤ ਕਾਨੂੰਨ ਆ। ਜਿੱਥੇ ਕਿਤੇ ਪਬਲਿਕ ਦੇ ਵਿੱਚ ਜਾ ਕੇ ਆਪਾਂ ਵੀਡੀਓ ਬਣਾਉਣੀ ਆ ਤਾਂ ਕਿਸੇ ਦਾ ਚਿਹਰਾ ਨਹੀਂ ਵਿੱਚ ਆਉਣਾ ਚਾਹੀਦਾ। ਜਾਣੀ ਕੋਸ਼ਿਸ਼ ਹੋਵੇ ਵੀ ਕਿਸੇ ਦਾ ਚਿਹਰਾ ਨਾ ਦਿਖੇ, ਵੀ ਤਾਂ ਕਿ ਕੋਈ ਕੱਲ੍ਹ ਨੂੰ ਕਿਸੇ ਗੱਲ ਦਾ ਕੇਸ ਵੀ ਕਰ ਸਕਦੇ ਨੇ ਇਹ ਵੀ ਸਾਡੀ ਤੂੰ ਪ੍ਰਾਈਵੇਸੀ ਭੰਗ ਕੀਤੀ। ਬਾਕੀ ਹੁਣ ਐਂ ਵੀ ਇੰਨੇ ਲੋਕਾਂ ਨੂੰ ਪੁੱਛਣਾ ਔਖਾ ਹੋ ਜਾਂਦਾ, ਕਿਹਨੂੰ ਕਿਹਨੂੰ ਪੁੱਛੀਏ ਵੀਡੀਓ ਬਣਾ ਲਈਏ। ਇਸ ਕਰਕੇ ਵੀਡੀਓ ਬਣਾਉਂਦੇ ਹੀ ਉਹੋ ਜਿਹੇ ਢੰਗ ਨਾਲ ਆ ਜਿਹੜਾ ਕੋਈ ਚਿਹਰਾ ਵਿੱਚ ਆਵੇ ਹੀ ਨਾ। ਠੀਕ ਆ, ਵੈਸੇ ਵਧੀਆ ਕਾਨੂੰਨ ਆ। ਬਾਕੀ ਵੀਡੀਓ ਬਣਾਉਣ ਵਾਲਾ ਵੀ ਮੈਂ ਇੱਥੇ ਇਕੱਲਾ ਹੀ ਆ, ਹੋਰ ਕਿਸੇ ਦਾ ਕੋਈ ਕੈਮਰਾ ਨਹੀਂ ਕੱਢਿਆ ਵਾ, ਕੋਈ ਫੋਟੋ ਨਹੀਂ ਖਿੱਚਦਾ, ਕੋਈ ਵੀਡੀਓ ਨਹੀਂ ਬਣਾਉਂਦਾ, ਕੋਈ ਰੀਲ ਨਹੀਂ ਬਣਾਉਂਦਾ, ਜਮਾਂ ਹੀ ਨਹੀਂ। ਆਪਣੇ ਵਾਲਾ ਕੰਮ ਨਹੀਂ ਹੈਗਾ। ਆਹ ਆ ਗਏ ਇੱਧਰ ਅਫਰੀਕਾ ਵਾਲਾ ਏਰੀਆ, ਜਰਾਫ। ਬਾਕੀ ਉਹ ਜੰਗਲੀ ਗਾਈਆਂ ਜੀਆਂ, ਵਾਈਲਡ ਬੀਸ ਕਹਿੰਦੇ ਆ ਉਹਨਾਂ ਨੂੰ। ਕਦੇ ਡਿਸਕਵਰੀ 'ਤੇ ਦੇਖਦੇ ਹੁੰਦੇ ਸੀ ਇਹੋ ਜਿਹੇ ਜਾਨਵਰ, ਅੱਜ ਪਹਿਲੀ ਵਾਰੀ ਦੇਖੇ ਨੇ ਕੋਲੇ ਆ ਕੇ। ਦਰਖਤਾਂ 'ਤੇ ਜਾਲੀਆਂ ਲਾਈਆਂ ਹੋਈਆਂ ਨੇ, ਨਹੀਂ ਇਹ ਖਾ ਜਾਂਦੇ ਨੇ ਛਿੱਲ, ਦਰਖਤਾਂ ਦੀ ਉਧੇੜ ਕੇ ਛਿੱਲ ਵੀ ਖਾ ਜਾਂਦੇ ਨੇ ਇਹ। ਥੱਲੋਂ ਚੀਜ਼ ਚੁਗਣੀ ਦੇਖੋ ਤੁਸੀਂ ਕਿੰਨੀ ਔਖੀ ਹੁੰਦੀ ਆ। ਆਹ ਪਏ ਨੇ ਬੱਬਰ ਸ਼ੇਰ ਹੋਰੀ। ਇੱਥੇ ਕਿਹੜਾ ਕੋਈ ਸ਼ਿਕਾਰ ਕਰਨ ਦਾ ਫਿਕਰ ਆ। ਸੋ ਜਿੱਥੇ ਜਿੱਥੇ ਭਾਈ ਜਾਈਦਾ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝ ਪਾ ਦਿੰਦੇ ਹੁੰਦੇ ਆ, ਅਤੇ ਜੇ ਗੱਲਬਾਤ ਚੰਗੀ ਲੱਗਦੀ ਹੁੰਦੀ ਆ ਤਾਂ ਸ਼ੇਅਰ ਕਰ ਦਿਆ ਕਰੋ। ਆਹ ਇੱਕ ਪੁਰਾਣਾ ਜਹਾਜ਼ ਜਿਹਾ ਖੜ੍ਹਾਇਆ ਹੋਇਆ ਅਤੇ ਜਹਾਜ਼ ਦੇ ਉੱਤੇ ਬਸ ਜਾਨਵਰ ਫਿਰੀ ਜਾਂਦੇ, ਇੱਕ ਪਾਸੇ ਜਵਾਕਾਂ ਦੇ ਬੈਠਣ ਨੂੰ ਵੀ ਬਣਾਇਆ ਹੋਇਆ। ਐਂ ਬਸ ਲਾ ਕੇ ਇੱਟਾਂ ਉੱਟਾਂ, ਕਿਲ੍ਹੇ ਕੁਲੇ ਜੇ ਪੁਰਾਣੇ ਬਣਾ ਕੇ ਪੂਰਾ ਮਾਹੌਲ ਜਿਹਾ ਬਣਾਇਆ ਹੋਇਆ।
ਨਾ ਫਿਰਦੇ ਨੇ ਜਰਾਫ ਹੋਰੀ, ਇੱਧਰੋਂ ਵੀ ਦਿਖਾਉਂਦੇ ਆ ਤੁਹਾਨੂੰ। ਆਹ ਤਾਂ ਐਵੇਂ ਹੀ ਬਣਾਇਆ ਹੋਇਆ ਇੱਕ ਬਸ। ਆਹ ਵੀ ਆਸਟ੍ਰੇਲੀਅਨ ਆ ਸ਼ੁਤਰਮੁਰਗ। ਇੱਕ ਆਪਣੇ ਪਹਿਲਾਂ ਈਮੂ ਰੱਖਦੇ ਹੁੰਦੇ ਸੀ, ਉਹ ਵੀ ਇਹੋ ਜਿਹੇ ਸੀ। ਆਹ ਦੇਖ ਲਓ, ਇੱਥੇ ਚਿੜੀਆ ਘਰ 'ਚ ਇਹ ਵੀ ਰੱਖੇ ਹੋਏ ਨੇ। ਮੌਜ ਨਾਲ ਪਿਆ ਭਾਲੂ ਸੁੱਤਾ। ਕਰ ਦਿਓ ਲਾਈਕ ਸ਼ੇਅਰ। ਆ ਕੈਨੇਡੀਅਨ ਬਘਿਆੜ ਸੀਗਾ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।